ਸਭ ਤੋਂ ਪਹਿਲਾਂ ਤਾਂ ਅਸੀਂ ਜੋ ਕੱਲ੍ਹ ਵਾਪਰੀ ਘਟਨਾ, ਜਿੱਥੇ ਬਾਜਵਾ ਸਾਹਿਬ ਤੁਰੰਤ ਤੇ ਸਾਰੇ ਸਾਡੇ ਲੋਕਲ ਲੀਡਰ ਸਾਹਿਬਾਨ ਗਏ, ਅਸੀਂ ਉਸ ਘਟਨਾਕ੍ਰਮ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਤੇ ਜਿਸ ਪ੍ਰਕਾਰ ਦਾ ਉਹ ਘਟਨਾਕ੍ਰਮ ਸੀਗਾ, ਉਹ ਸਾਰੀ ਦੁਨੀਆ ਨੇ, ਸਾਰੇ ਦੇਸ਼ ਦੇ ਲੋਕਾਂ ਨੇ ਦੇਖਿਆ। ਔਰ ਉਹ ਉਸ ਦਿਨ ਹੋਇਆ ਜਿਸ ਦਿਨ ਛੱਬੀ ਜਨਵਰੀ ਸੀਗੀ ਔਰ ਸੰਵਿਧਾਨ ਦੇ ਨਿਰਮਾਤਾ ਦੀ ਸਟੈਚੂ ਦੇ ਨਾਲ ਮੈਂ ਸਮਝਦਾ ਕਿ ਇਨਸਲਟ ਹੋਈ ਔਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਸੀ, ਉਹ ਵੀ ਅੰਮ੍ਰਿਤਸਰ ਦੀ ਧਰਤੀ ਤੇ, ਜਿੱਥੇ ਮੈਂ ਸਮਝਦਾ ਕਿ ਚੌਵੀ ਘੰਟੇ ਛੱਬੀ ਜਨਵਰੀ ਵਾਲੇ ਦਿਨ ਪੁਲਿਸ ਰਹਿੰਦੀ ਹੈ ਔਰ ਹੈਰੀਟੇਜ ਸਟਰੀਟ ਤੇ ਇਹ ਘਟਨਾਕ੍ਰਮ ਹੋਇਆ। ਔਰ ਤੁਸੀਂ ਦੇਖੋ, ਘਟਨਾਕ੍ਰਮ ਇਸ ਤਰ੍ਹਾਂ ਦਾ ਸੀ ਕਿ ਪੌੜੀ ਲੱਗੀ ਸੀ ਔਰ ਬੰਦਾ ਆਰਾਮ ਨਾਲ ਪੌੜੀ ਚੜ੍ਹ ਕੇ ਉੱਪਰ ਜਾਂਦਾ ਹੈ ਔਰ ਫਿਰ ਹਥੌੜੇ ਦੇ ਨਾਲ ਉਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੰਦਾ ਹੈ। ਉਹ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੋਈ ਐਸਾ, ਕਿਉਂਕਿ ਉਹ ਮੈਟਲ ਦਾ ਹੁੰਦਾ ਸਟੈਚੂ, ਉਹ ਨਹੀਂ ਕੋਈ ਐਸੀ ਘਟਨਾ ਹੋਈ। ਅਦਰਵਾਈਜ਼ ਮੈਂ ਸਮਝਦਾ ਕਿ ਬਹੁਤ ਵੱ- ਵੱਡੀ ਜਿਹੜੀ ਹੈ ਇਨਸਲਟ ਉਹ ਪੰਜਾਬ ਨੂੰ, ਇਹ ਦੇਸ਼ ਭਰ ਦੇ ਵਿੱਚ ਹੋਈ। ਸੋ ਜਿਹੜਾ ਸਿੱਧੀ ਸਿੱਧੀ ਮੈਂ ਸਮਝਦਾ ਕਿ ਸਰਕਾਰ ਜ਼ਿੰਮੇਵਾਰ ਹੈ। ਸੰਵਿਧਾਨ ਦੇ ਨਿਰਮਾਤਾ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਬਾਬਾ ਸਾਹਿਬ ਅੰਬੇਦਕਰ ਦੀ ਆਪਣੇ ਦਫ਼ਤਰਾਂ 'ਚ ਫੋਟੋ ਲਾਉਂਦੇ ਆ ਔਰ ਹਮੇਸ਼ਾ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਤੋਂ ਚਰਚਾ ਸ਼ੁਰੂ ਕਰਦੇ ਆ, ਔਰ ਉਹਨਾਂ ਲੋਕਾਂ ਨੇ ਦਿਨ ਦਿਹਾੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਘਟਨਾਕ੍ਰਮ ਨੂੰ ਮੂਕ ਦਰਸ਼ਕ ਬਣ ਕੇ ਉਹ ਦੇਖਦੇ ਰਹੇ। ਸੋ ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਬਾਜਵਾ ਸਾਹਿਬ ਨੇ ਜਿਵੇਂ ਕਿਹਾ ਹੈ, ਇਹਦੀ ਜ਼ਿੰਮੇਦਾਰ ਜਿਹੜੀ ਹੈ ਉਹ ਝਾੜੂ ਦੀ ਸਰਕਾਰ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਪੁਲਿਸ ਪ੍ਰਸ਼ਾਸਨ, ਕਮਿਸ਼ਨਰ ਸਾਹਿਬ ਤੋਂ ਲੈ ਕੇ ਥੱਲੇ ਸਾਰੇ ਪੁਲਿਸ ਕਰਮੀ, ਕਿਉਂਕਿ ਪੁਲਿਸ ਕਰਮੀ ਜਿਹੜੇ ਸੀ ਉਹ ਉਹ ਹੋਰ ਪਾਸੇ ਕੰਮ ਕਰਦੇ ਰਹੇ। ਇਹ ਜਾਂਚ ਦਾ ਵਿਸ਼ਾ ਹੈ ਵੀ ਪੌੜੀ ਕਿਹਨੇ ਲਾਈ, ਕਿੱਦਾਂ ਉਹ ਬੰਦਾ ਆਇਆ, ਕਿੱਥੋਂ ਦਾ ਉਹ ਬੰਦਾ ਸੀ। ਸੁਣਿਆ ਕਿ ਉਹ ਮੋਗੇ ਦਾ ਆਦਮੀ ਸੀ। ਸਾਨੂੰ ਇਹ ਲੱਗਦਾ ਕਿ ਇਹਦੇ ਪਿੱਛੇ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈਗੀ ਹੈ ਔਰ ਇਸ ਗਹਿਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਔਰ ਨਾਲ ਹੀ ਨਾਲ ਬਾਜਵਾ ਸਾਹਿਬ ਨੇ ਜਿਵੇਂ ਕਿਹਾ, ਅਸੀਂ ਸਾਰੀ ਸਮੁੱਚੀ ਕਾਂਗਰਸ ਸਿਟਿੰਗ ਜੱਜ ਤੋਂ ਇਹਦੀ ਇਨਕੁਆਇਰੀ ਮੰਗਦੇ ਆ ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ ਔਰ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਭਾਵ ਹੈ ਉਹਨਾਂ ਨੂੰ ਪਤਾ ਲੱਗੇ ਕਿ ਇਹ ਹੋਇਆ ਕਿਉਂ।
ਔਰ ਮੈਂ ਜਿਹੜੀ ਗੱਲ ਤੇ ਨਾਲ ਤੁਹਾਨੂੰ ਅਸੀਂ ਅੱਜ ਪ੍ਰੈਸ ਕਾਨਫਰੰਸ ਵੀ ਅ, ਅ, ਕਰਨ ਆਏ ਹਾਂ, ਕਿਉਂਕਿ ਪੁਲਿਸ ਜਿਹੜੀ ਸਾਰੀ ਸੀ ਉਹ ਉਹ ਲੱਗੀ ਵੀ ਸੀ ਕੌਂਸਲਰ ਸਾਹਿਬਾਨਾਂ ਨੂੰ ਫੜਨ ਵਾਸਤੇ। ਬਾਬਾ ਸਾਹਿਬ ਦੀ ਅੰਬੇਦਕਰ ਦੀ ਸਟੈਚੂ ਦੀ ਜਾਂ ਅ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਤਾਂ ਪੁਲਿਸ ਹੈ ਹੀ ਨਹੀਂ ਅੱਜ ਕੱਲ। ਪੁਲਿਸ ਸਾਡੇ ਕੌਂਸਲਰ ਸਾਹਿਬਾਨਾਂ ਦੇ ਪਿੱਛੇ ਲੱਗੀ ਵੀ ਸੀ। ਤਮਾਮ ਲੋਕਾਂ ਦੇ ਘਰਾਂ ਦੇ ਵਿੱਚ ਰੇਡਸ ਚੱਲ ਰਹੀਆਂ ਸਨ। ਦੋ ਦੋ ਐਸਐਚਓਸ ਤੇ ਇੱਕ ਇੱਕ ਐਸਪੀ, ਇੱਕ ਇੱਕ ਨਾਲ ਤਹਿਸੀਲਦਾਰ, ਕਿਤੇ ਏਐਫਐਸਓ, ਕਿਤੇ ਬੀਡੀਓ, ਇਹ ਸਾਰੇ ਸਾਡੇ ਬੰਦਿਆਂ ਦੇ ਸ਼ਿਕੰਜਾ ਕੱਸਣ ਵਾਸਤੇ ਲਾਏ ਗਏ ਸਨ ਕਿ ਕੋਈ ਕਮਜ਼ੋਰੀ ਪਾ ਲਓ। ਕਿਸੇ ਦਾ ਪੰਪ ਹੈ ਤਾਂ ਉੱਥੇ ਏਐਫਐਸਓ ਨੂੰ ਭੇਜੋ, ਕਿ ਕਿਸੇ ਦੀ ਕੋਈ ਹਲਵਾਈ ਦੀ ਦੁਕਾਨ ਹੈ ਤਾਂ ਫੂਡ ਵਾਲਾ ਡਿਪਾਰਟਮੈਂਟ ਹੈਲਥ ਵਾਲਾ ਭੇਜ ਦਿਓ, ਕਿਸੇ ਦੇ ਕੋਈ ਪੁਰਾਣੇ ਮੁਕੱਦਮੇ ਦੀ ਸ਼ਿਕਾਇਤ ਲੈ ਲਓ, ਕਿਉਂਕਿ ਇਹ ਕਿਹਾ ਗਿਆ ਸੀਗਾ ਕਿ ਇੱਕ ਨਾ ਇੱਕ ਕਾਉਂਸਲਰ ਜਾਂ ਕਿਵੇਂ ਵੀ ਇਹਨਾਂ ਦਾ ਹਿਲਾਓ ਤਾਂ ਜੋ ਅਸੀਂ ਆਪਣਾ ਮੇਅਰ ਬਣਾ ਸਕੀਏ। ਫਗਵਾੜਾ ਦੇ ਵਿੱਚ ਇਹਨਾਂ ਨੇ ਇਦਾਂ ਹੀ ਕੀਤਾ, ਸਾਡੇ ਪੰਜ ਕਾਉਂਸਲਰ ਸਾਹਿਬਾਨਾਂ ਤੇ ਪਰਚੇ ਦਿੱਤੇ। ਪਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਉਹਨਾਂ ਕਾਉਂਸਲਰ ਸਾਹਿਬਾਨਾਂ ਦਾ ਧੰਨਵਾਦੀ ਹਾਂ ਔਰ ਹਿਸਟਰੀ ਇਹ ਯਾਦ ਰੱਖੇਗੀ ਕਾਂਗਰਸ ਪਾਰਟੀ ਕਿ ਇੰਨੇ ਅਤਿਆਚਾਰ ਤੇ ਡਰਾਉਣ ਤੋਂ ਬਾਅਦ ਸਾਡਾ ਇੱਕ ਵੀ ਕਾਉਂਸਲਰ ਟਸ ਤੋਂ ਮਸ ਨਹੀਂ ਹੋਇਆ ਤੇ ਅਸੀਂ ਉਹ ਸਾਰੇ ਬੱਸ 'ਚ ਲੈ ਕੇ ਹਿਮਾਚਲ ਲੈ ਕੇ ਜਾਣਾ ਪੈ ਰਿਹਾ ਹੈ। ਇਹ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ, ਜਿਹੜੀ ਸੰਵਿਧਾਨ ਦੇ ਨਿਰਮਾਤਾ ਤੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਜਿਹੜੇ ਬਦਲਾਵ ਦੀਆਂ ਗੱਲਾਂ ਕਰਦੇ ਸਨ, ਸਾਨੂੰ ਆਪਣੇ ਕਾਉਂਸਲਰ ਹਿਮਾਚਲ ਲੈ ਕੇ ਜਾਣੇ ਪਏ ਔਰ ਜਦੋਂ ਲੈ ਕੇ ਆਏ ਪਰਚੇ ਦਰਜ ਕਰ ਦਿੱਤੇ ਤੇ ਜਦੋਂ ਪਤਾ ਲੱਗਿਆ ਵੀ ਕੋਈ ਪੇਸ਼ ਨਹੀਂ ਜਾ ਰਹੀ, ਉਦੋਂ ਇਹਨਾਂ ਨੇ ਚੁਣਾਵ ਜਿਹੜਾ ਹੈ ਉਹਦਾ ਚੁਣਾਵ ਨੂੰ ਡਿਲੇ ਕਰ ਦਿੱਤਾ ਗਿਆ। ਕਹਿੰਦੇ ਕਿ ਇਹ ਕਮਿਸ਼ਨਰ ਪਿਛਲੇ ਗੇਟ ਪਿੱਛੋਂ ਦੀ ਚਲਾ ਗਿਆ। ਇਹ ਫਗਵਾੜੇ ਦੀ ਘਟਨਾ ਹੈ। ਸੋ ਇਸੇ ਤਰ੍ਹਾਂ ਇਹਨਾਂ ਨੇ ਪਟਿਆਲਾ ਦੇ ਵਿੱਚ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਕੇ ਆਪਣਾ ਮੇਅਰ ਬਣਾਇਆ, ਜਿੱਥੇ ਚਾਲੀ ਸਾਡੇ ਕਾਗਜ਼ ਰੱਦ ਕਰ ਦਿੱਤੇ, ਚਾਲੀ ਤੋਂ ਬਿਆਲੀ ਕਾਗਜ਼ ਕਾਗਜ਼ ਹੀ ਉਡਾ ਦਿੱਤੇ ਗਏ, ਲੇਡੀਜ਼ ਦੇ ਕੱਪੜੇ ਪਾੜ ਦਿੱਤੇ ਗਏ ਤੇ ਫਿਰ ਕਾਗਜ਼ ਤੇ ਫਾਈਲਾਂ ਖੋਹ ਲਈਆਂ ਗਈਆਂ। ਇਹ ਹੈ ਉਹ ਸੰਵਿਧਾਨ ਦੇ ਨਿਰਮਾਤਾ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਆਪਣੇ ਕਮਰੇ 'ਚ ਲਾਉਣ ਦੀ ਇਹਨਾਂ ਨੇ ਫੈਸਲਾ ਕੀਤਾ ਸੀ। ਸੋ ਅੱਜ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਚੁਣਾਵ ਹੈ, ਸਾਨੂੰ ਇਹੀ ਖਸਤਾ ਹੈ, ਸਾਨੂੰ ਇਹੀ ਸ਼ੰਕਾ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਅੱਜ ਕੋਈ ਨਾ ਕੋਈ ਬਹਾਨਾ ਬਣਾ ਕੇ ਜਦੋਂ ਸਾਰੀਆਂ ਕੋਸ਼ਿਸ਼ਾਂ ਫੇਲ ਹੋ ਗਈਆਂ ਤੇ ਫਿਰ ਸਾਡੇ ਸਾਰੇ ਦੇ ਸਾਰੇ ਕੌਂਸਲਰ ਐ ਚਟਾਂਗ ਦੇ ਵਾਂਗ ਇੱਥੇ ਵੀ ਇਕਤਾਲੀ ਦੇ ਇਕਤਾਲੀ, ਚਾਲੀ ਤੇ ਇੱਕ ਇੰਡੀਪੈਂਡੈਂਟ ਟਾਂਗਰੀ ਸਾਹਿਬ, ਲਾਲਚ ਦੇਣ ਤੋਂ ਬਾਅਦ, ਹਰ ਸੰਭਵ ਉਪਰਾਲਾ ਕਰਨ ਤੋਂ ਬਾਅਦ ਮੰਤਰੀ, ਇਹਨਾਂ ਦੇ ਪ੍ਰਧਾਨ ਸਾਹਿਬਾਨ ਅਮਨ ਅਰੋੜਾ ਤੱਕ, ਮੰਤਰੀ ਸਾਰੇ ਟੈਲੀਫੋਨ ਕਰ ਕਰਕੇ ਸਾਡੇ ਬੰਦਿਆਂ ਨੂੰ ਧਮਕਾਉਣਾ, ਉਹਨਾਂ ਨੂੰ ਲਾਲਚ ਦੇਣਾ, ਵੱਡੇ ਵੱਡੇ ਲਾਲਚ ਦੇਣੇ। ਇਸ ਦੇ ਬਾਵਜੂਦ ਉਹ ਐ ਚਟਾਨ ਦੇ ਵਾਂਗ ਸਾਡੇ ਨਾਲ ਖੜੇ ਹੈ ਔਰ ਸਾਨੂੰ ਪੂਰਨ ਜਿਹੜਾ ਖਸਤਾ ਪੂਰਨ ਜਿਹੜਾ ਸਾਨੂੰ ਇਹ ਉਮੀਦ ਹੈ ਕਿ ਅੱਜ ਇੱਥੇ ਵੀ ਇਹ ਜਿਹੜਾ ਚੁਣਾਵ ਹੈ, ਇਹਨੂੰ ਇਹ ਡਿਲੇ ਕਰਨਗੇ। ਹੋਰ ਇਹਨਾਂ ਤੇ ਕੋਈ ਇਹਨਾਂ ਦੇ ਹੀਲਾ ਵਸੀਲਾ ਨਹੀਂ ਚੱਲਿਆ। ਸੋ ਕੋਈ ਨਾ ਕੋਈ ਇਸ ਤਰ੍ਹਾਂ ਦਾ ਢੰਗ ਤੌਰ ਤਰੀਕਾ ਅਪਣਾਉਣਗੇ ਕਿ ਜਿਹਦੇ ਨਾਲ ਇਹ ਚੁਣਾਵ ਦੇ ਵਿੱਚ ਦੇਰੀ ਕਰ ਦਿੱਤੀ ਜਾਵੇ, ਫੇਰ ਹੋਵੇ। ਸੋ ਪਰ ਅਸੀਂ ਸਾਰੇ ਜਾਣੇ, ਸਮੁੱਚੀ ਕਾਂਗਰਸ ਇਸ ਅੱਜ ਇੱਥੇ ਆਏ ਹਾਂ। ਬਾਜਵਾ ਸਾਹਿਬ ਵੀ ਇੱਥੇ ਹੈ, ਅਸੀਂ ਵੀ ਇੱਥੇ ਹਾਂ ਔਰ ਚਾਰ ਵਜੇ ਜਿਹੜੀ ਇਹਨਾਂ ਨੇ ਇਲੈਕਸ਼ਨ ਰੱਖਿਆ, ਉਹਦੇ ਵਿੱਚ ਅਸੀਂ ਸਾਰੇ ਸਾਡੇ ਕੌਂਸਲਰ ਸਾਹਿਬਾਨ ਹਿੱਸਾ ਲੈਣਗੇ ਔਰ ਸਾਨੂੰ ਪੂਰਨ ਉਮੀਦ ਹੈ ਕਿ ਜਿਹੜਾ ਮੇਅਰ ਹੈ ਉਹ ਕਾਂਗਰਸ ਪਾਰਟੀ ਦਾ ਬਣੇਗਾ, ਅਗਰ ਅੱਜ ਇਹ ਚੁਣਾਵ ਪ੍ਰਕਿਰਿਆ ਹੁੰਦੀ ਹੈ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਪੁਲਿਸ ਵਾਲਿਆਂ ਨੂੰ ਕਿ ਕਿਸੇ ਪ੍ਰਕਾਰ ਦੀ ਤੁਸੀਂ ਅਗਰ ਉੱਨੀ ਇੱਕੀ ਕੀਤੀ, ਅਸੀਂ ਇਸ ਤੋਂ ਬਾਅਦ ਫਗਵਾੜੇ ਵੀ ਜਾਣਾ ਹੈ ਇੱਕ ਅੱਧੇ ਦਿਨ ਦੇ ਵਿੱਚ, ਮੈਂ ਤੇ ਬਾਜਵਾ ਸਾਹਿਬ ਨੇ, ਕਿਉਂਕਿ ਉੱਥੇ ਵੀ ਜਿਹੜਾ ਐਸਐਸਪੀ ਲੱਗਿਆ ਹੈ ਉਹ ਬਿਲਕੁਲ ਹੀ ਮਤਲਬ ਕਿ ਪੈਰਾਂ 'ਚ ਜਾਨ ਹੈ ਨਹੀਂਗਾ, ਲੱਤਾਂ 'ਚ ਬਿਲਕੁਲ ਜਾਨ ਨਹੀਂ ਗੀ। ਚੁੱਪ ਚਪੀਤੇ ਫਲਾਣੇ ਤੇ ਪਰਚਾ ਦੇਤਾ, ਫਲਾਣੇ ਤੇ ਪਰਚਾ ਦੇਤਾ। ਸਾਡੇ ਕਿਸੇ ਕੌਂਸਲਰ ਨਾਲ, ਉਹਦੇ ਰਿਸ਼ਤੇਦਾਰ ਨਾਲ, ਉਹਨਾਂ ਦੇ ਕਾਰੋਬਾਰ ਨਾਲ ਕਿਸੇ ਨੇ ਦੁਰਵਿਵਹਾਰ ਕੀਤਾ ਜਾਂ ਕੋਈ ਐਸੀ ਗੜਬੜ ਕੀਤੀ ਤਾਂ ਫਿਰ ਆਰ ਤੇ ਆਰ ਪਾਰ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ। ਔਰ ਮੈਂ ਉਮੀਦ ਕਰਦਾ ਕਿ ਅੱਜ ਇਹ ਜੋ ਹਰਕਤ ਇਹਨਾਂ ਨੇ ਫਗਵਾੜੇ ਕੀਤੀ ਹੈ, ਉਹ ਇਹ ਹਰਕਤ ਦੁਬਾਰਾ ਨਹੀਂ ਦੁਹਰਾਉਣਗੇ, ਕਿਉਂਕਿ ਮੈਂਡੇਟ ਸਾਨੂੰ ਲੋਕਾਂ ਨੂੰ ਦਿੱਤਾ ਹੈ ਲੋਕਾਂ ਨੇ ਤੇ ਅਸੀਂ ਆਪਣਾ ਮੇਅਰ ਚੁਣਾਂਗੇ ਔਰ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਾਂਗੇ। ਸੋ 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 ਇੰਨੀਆਂ ਹੀ ਮੈਂ ਗੱਲਾਂ ਕਰਨੀਆਂ ਚਾਹੁੰਦਾ ਸਨ। ਹੁਣ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹ ਤੁਹਾਡੇ ਨਾਲ ਆਪਣੇ ਗੱਲ ਰੱਖਣਗੇ। ਸਰਦਾਰ ਪ੍ਰਤਾਪ।
ਸਤਿਕਾਰਯੋਗ ਸਾਡੇ ਪਾਰਟੀ ਦੇ ਅਧਿਅਕਸ਼, ਮੇਰੇ ਛੋਟੇ ਭਾਈ ਰਾਜਾ ਵੜਿੰਗ ਸਾਹਿਬ, ਮੇਰੇ ਛੋਟੇ ਭਾਈ ਇੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਸਾਡੇ ਫਾਰਮਰ ਡਿਪਟੀ ਚੀਫ ਮਿਨਿਸਟਰ ਸੂਬੇ ਦੇ ਓਮ ਪ੍ਰਕਾਸ਼ ਸੋਨੀ ਸਾਹਿਬ, ਸਰ ਜਸਬੀਰ ਸਿੰਘ ਡਿੰਪਾ ਜੀ, ਡਾਕਟਰ ਰਾਜਕੁਮਾਰ ਵੇਰਕਾ ਸਾਹਿਬ ਸਾਡੇ ਐਕਸ ਮਿਨਿਸਟਰ ਸਾਹਿਬ, ਸਾਡੀ ਭੈਣ ਸਰਦਾਰਨੀ ਨਵਜੋਤ ਕੌਰ ਸਿੱਧੂ ਜੀ, ਫਾਰਮਰ ਮੰਤਰੀ ਸਾਹਿਬਾ, ਬਾਸੀ ਸਾਹਿਬ, ਸਰ ਰਜ- ਅ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਸੌਰੀ, ਮਾਫੀ ਦਿਓ, ਸਾਡੇ ਸੀਨੀਅਰ ਮੋਸਟ, ਸਾਡੇ ਨਾਲੋਂ ਵੀ ਸਾਰਿਆਂ ਨਾਲੋਂ ਸੀਨੀਅਰ ਸਾਡੇ ਸਾਥੀ ਇੱਥੋਂ ਦੇ ਅਬਜ਼ਰਵਰ, ਸੌਰੀ ਮੈਂ ਮਿਸ ਕਰ ਗਿਆ, ਉਹ ਇੱਥੇ ਤਸ਼ਰੀਫ ਫਰਮਾ ਨੇ, ਸਾਡੇ ਅ, ਪ੍ਰਧਾਨ ਜੀ ਪੱਪੂ ਜੀ ਤੇ ਬਾਕੀ ਸਾਰੇ ਸਾਥੀ। ਪ੍ਰਧਾਨ ਜੀ ਨੇ ਦੋਨੋਂ ਚੀਜ਼ਾਂ ਬਹੁਤ ਸਾਫ਼ ਤੌਰ ਤੁਹਾਡੇ ਸਾਹਮਣੇ ਰੱਖੀਆਂ ਨੇ। ਪਹਿਲੇ ਤੇ ਕੱਲ ਦੀ ਜਿਹੜੀ ਵੜਿੰਗ ਸਾਹਿਬ ਛੱਬੀ ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਸਾਡੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦਾ ਛੱਬੀ ਜਨਵਰੀ ਦਾ ਦਿਨ ਹਰ ਹਿੰਦੁਸਤਾਨੀ ਬਹੁਤ ਗੌਰਵ ਨਾਲ ਮਨਾਉਂਦਾ ਹੈ। ਐਂਡ ਜਿਹੜਾ ਪ੍ਰੋਟੋਕਾਲ ਹੈ ਕਿ ਉਸ ਦਿਨ ਇੱਕ ਇੱਕ ਚੱਪੇ ਤੇ ਪੁਲਿਸ ਲੱਗੀ ਹੁੰਦੀ। ਸਾਡੀ ਬਦਕਿਸਮਤੀ ਵੇਖੋ, ਉਹ ਜਮਾਤ ਜਿਹੜੀ ਬੱਬਾ ਇਹਦੀ ਅੰਨਾ ਹਜ਼ਾਰੇ ਜੀ ਦੀ ਗੱਲ ਕਰਦੀ ਹੋਈ, ਉਹਦੀ ਸੋਚ ਦੀ ਗੱਲ ਕਰਦੀ ਹੋਈ, ਡਾਕਟਰ ਅੰਬੇਦਕਰ ਸਾਹਿਬ ਦਾ ਜਿਸ ਦਾ ਜ਼ਿਕਰ ਹੋਇਆ, ਉਹਨਾਂ ਦੀ ਸੋਚ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸੋ ਕਾਲਡ ਜਮਾਤ, ਜਿਨ੍ਹਾਂ ਨੇ ਹਰ ਕੈਬਨਿਟ ਮੰਤਰੀ ਤੇ ਚੀਫ ਮਿਨਿਸਟਰ ਦੇ ਆਫਿਸ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਲਾਈਆਂ ਨੇ। ਜੇ ਡਾਕਟਰ ਅੰਬੇਦਕਰ ਸਾਹਿਬ ਤੇ ਛੱਬੀ ਜਨਵਰੀ ਵਾਲੇ ਦਿਨ ਅਸੀਂ ਉਹਨਾਂ ਦੇ ਯਾਦਗਾਰ ਦੇ ਵਿੱਚ ਬਣੇ ਹੋਏ ਬੁੱਤ ਦੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ, ਉਹਨਾਂ ਦੀ ਯਾਦਗਾਰ ਦੀ ਪ੍ਰੋਟੈਕਸ਼ਨ, ਉਹਨਾਂ ਦੀ ਸੋਚ ਦੀ ਪ੍ਰੋਟੈਕਸ਼ਨ ਕੀ ਕਰਾਂਗੇ? ਐਂਡ ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਹੈ, ਛੱਬੀ ਜਨਵਰੀ ਵਾਲੇ ਦਿਨ ਇੱਕ ਪੌੜੀ ਲਗਾਈ ਜਾਂਦੀ ਹੈ ਜਿਹੜੀ ਕਾਰਪੋਰੇਸ਼ਨ ਵਾਲੇ ਲਗਾਉਂਦੇ ਨੇ, ਤੇ ਜਿਹੜਾ ਸਵੇਰੇ ਜਿਹੜਾ ਪ੍ਰੋਗਰਾਮ ਹੁੰਦਾ ਉਹ ਆਮ ਤੌਰ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਤੱਕ ਓਵਰ ਹੋ ਜਾਂਦਾ ਹੈ ਛੱਬੀ ਜਨਵਰੀ ਵਾਲਾ। ਉਸ ਤੋਂ ਬਾਅਦ ਉਹ ਪੌੜੀ ਉੱਥੇ ਹੀ ਰੱਖੀ ਜਾਣੀ, ਉਹਦਾ ਮਤਲਬ ਹੈ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਜਿਹੜਾ ਇੱਕ ਮੰਦਭਾਗਾ ਇਵੈਂਟ ਹੋਇਆ, ਇਹ ਜਿਹੜਾ ਇਨਸੀਡੈਂਟ ਹੋਇਆ, ਬੰਦਾ ਦੱਸਿਆ ਜਾਂਦਾ ਕਿ ਬਾਹਰੋਂ ਆਂਦਾ, ਉਹਨੂੰ ਮੈਂਟਲੀ ਹੁਣ ਅਨਸਟੇਬਲ ਵੀ ਦੱਸ ਰਹੇ ਨੇ। ਇਹਦੀ ਸਿੱਧੇ ਤੌਰ ਜ਼ਿੰਮੇਵਾਰੀ ਕਿਹਦੀ ਹੈ? ਚੀਫ ਮਿਨਿਸਟਰ ਪੰਜਾਬ ਦੀ, ਕਿਉਂਕਿ ਹੋਮ ਮਿਨਿਸਟਰ ਵੀ ਭਗਵੰਤ ਮਾਨ ਹੈ। ਤੇ ਪਿਛਲੇ ਪੰਦਰਾਂ ਦਿਨ ਦਾ ਮੈਂ ਸਮੁੱਚੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਸਾਡੇ ਹਰ ਬਾਰਡਰ ਜ਼ਿਲ੍ਹੇ ਦੇ ਪੁਲਿਸ ਸਟੇਸ਼ਨ ਤੇ ਬੰਬ ਬਲਾਸਟ ਹੋ ਚੁੱਕੇ ਨੇ। ਰੋਜ਼ ਕਿਡਨੈਪਿੰਗਸ ਹੁੰਦੀਆਂ, ਰੋਜ਼ ਕਿਲਿੰਗਸ ਹੁੰਦੀਆਂ ਨੇ, ਲੋਕ ਮਾਰੇ ਜਾਂਦੇ ਨੇ, ਰੋਜ਼ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ, ਟੈਲੀਫੋਨ ਆ ਰਹੇ ਨੇ। ਤੇ ਸਾਡਾ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਉਹ ਪੰਦਰਾਂ ਦਿਨ ਦਾ ਵੋਟਾਂ ਮੰਗਦਾ ਫਿਰਦਾ ਅਰਵਿੰਦ ਕੇਜਰੀਵਾਲ ਨੂੰ ਚੀਫ ਮਿਨਿਸਟਰ ਬਣਾਉਣ ਦੀ ਦਿੱਲੀ ਦੇ ਵਿੱਚ, ਪਰਿਵਾਰ ਸਮੇਤ ਉਹ ਵੀ ਉੱਥੇ, ਸਾਰੇ ਕੈਬਨਿਟ ਦੇ ਮੰਤਰੀ ਉੱਥੇ, ਸਾਰੇ ਇਹਨਾਂ ਦੇ ਐਮਐਲਏ ਉੱਥੇ। ਪੰਜਾਬ ਨੂੰ ਲਵਾਰਿਸ ਛੱਡ ਦਿੱਤਾ। ਪਿਛਲੇ ਪੰਜ ਮਹੀਨਿਆਂ ਦਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ, ਅਸੀਂ ਵਿੰਟਰ ਸੈਸ਼ਨ ਸਾਡਾ ਹੋਣਾ ਚਾਹੀਦਾ ਜਿੱਥੇ ਪੰਜਾਬ ਦੇ ਸਾਰੇ ਮੁੱਦੇ, ਲਾਅ ਐਂਡ ਆਰਡਰ ਦੇ, ਸਾਡੇ ਇਕਨੋਮਿਕ ਮੁੱਦੇ ਜਿਹੜੇ ਨੇ, ਇਕਨੋਮੀ ਦਾ ਜੋ ਸਾਡਾ ਹਾਲ ਹੈ, ਅਸੀਂ ਉੱਥੇ ਪੰਜਾਬੀਆਂ ਦੇ ਗੱਲ ਰੱਖਣੀ ਸੀ, ਉਹਦੇ ਵਾਸਤੇ ਇਹਨਾਂ ਕੋਲ ਵਕਤ ਹੈ ਨਹੀਂ। ਪਿਛਲੇ ਪੰਜ ਮਹੀਨਿਆਂ ਦੇ ਵੜਿੰਗ ਸਾਹਿਬ ਇਹਨਾਂ ਨੇ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ, ਪੰਜ ਮਹੀਨੇ ਹੋ ਗਏ।
ਟੋਟਲੀ ਲਵਾਰਿਸ ਛੱਡ ਦਿੱਤਾ ਜੀ। ਜੋ ਇਹ ਕੁਝ ਹੋਇਆ ਇੱਕ ਹਜ਼ਾਰ ਗਜ਼ ਤੋਂ ਦਰਬਾਰ ਸਾਹਿਬ ਤੋਂ, ਪੰਜ ਸੌ ਗਜ਼ ਤੇ ਜਲਿਆਂਵਾਲੇ ਬਾਗ ਤੋਂ, ਜਿੱਥੇ ਸਾਰਿਆਂ ਨਾਲੋਂ ਵੱਧ ਟੂਰਿਸਟ ਸਾਰੇ ਹਿੰਦੁਸਤਾਨ ਤੋਂ ਤੇ ਬਾਹਰਲੇ ਦੇਸ਼ਾਂ ਤੋਂ ਹਰ ਰੋਜ਼ ਅੰਮ੍ਰਿਤਸਰ ਨੂੰ ਵਿਜ਼ਿਟ ਕਰਦੇ, ਹੈਰੀਟੇਜ ਸਟਰੀਟ ਨੂੰ ਵਿਜ਼ਿਟ ਕਰਦੇ। ਤੇ ਜਦੋਂ ਅਸੀਂ ਸਾਨੂੰ ਪਤਾ ਲੱਗਿਆ, ਜਹਾਜ਼ ਤੇ ਮੈਂ ਪਹੁੰਚਿਆ ਰਾਤ ਤਕਰੀਬਨ ਨੌਂ ਵਜੇ, ਸਾਢੇ ਨੌਂ ਵਜੇ ਸਾਰੇ ਸਾਡੇ ਸਾਥੀ ਜਿਹੜੇ ਇੱਥੇ ਸਟੇਜ ਉੱਤੇ ਬਿਰਾਜਮਾਨ ਨੇ, ਉਹ ਸਾਰੇ ਦੇ ਸਾਰੇ ਉੱਥੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪਹੁੰਚੇ ਨੇ। ਉਸ ਟਾਈਮ ਵੀ ਵੜਿੰਗ ਸਾਹਿਬ ਇੱਕ ਵੀ ਪੁਲਿਸ ਦਾ ਅਫਸਰ ਉੱਥੇ ਹੈ ਨਹੀਂ, ਕੋਈ ਪੁਲਿਸ ਦਾ ਕਨਸਟੇਬਲ ਹੈ ਨਹੀਂ, ਪੌੜੀ ਉੱਥੇ ਦੀ ਉੱਥੇ ਲੱਗੀ ਹੈ ਜੀ। ਤੋ ਇਸ ਗੱਲ ਨੂੰ ਅਸੀਂ ਸਾਫ਼ ਤੌਰ ਇਹ ਸਮਝਦੇ ਹਾਂ, ਨਿਰੀ ਨਲਾਇਕੀ ਨਹੀਂ, ਇੱਕ ਹੁੰਦੀ ਨਲਾਇਕੀ, ਇੱਕ ਹੁੰਦੀ ਹੈ ਬਕਾਇਦਾ ਤੌਰ ਸੋਚੀ ਸਮਝੀ ਸਾਜ਼ਿਸ਼ ਨਾਲ। ਵੇਖੋ, ਇਹ ਜਿਹੜਾ ਅਰਵਿੰਦ ਕੇਜਰੀਵਾਲ ਹੈ, ਇਹ ਵੜਿੰਗ ਸਾਹਿਬ ਪਿਛਲੇ ਦਿਨੀ ਇੱਕ ਵੀਡੀਓ ਆਈ ਅੰਨਾ ਹਜ਼ਾਰੇ ਦੀ, ਜਿਹਦੇ ਚ ਅੰਨਾ ਹਜ਼ਾਰੇ ਨੇ ਵੀ ਕਿਹਾ ਕਿ ਮੈਨੂੰ ਕਦੀ ਵੀ ਇਹ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦਾ ਕਿ ਅਰਵਿੰਦ ਕੇਜਰੀਵਾਲ ਸ਼ਰਾਬ ਦੇ ਘੁਟਾਲੇ ਚੋਂ ਪੈਸੇ ਖਾ ਕੇ ਆਪਣੀ ਪਾਰਟੀ ਚਲਾਏਗਾ। ਕਿ ਜਿਸ ਪ੍ਰਿੰਸੀਪਲਸ ਵਾਸਤੇ ਪਾਰਟੀ ਬਣਾਈ ਗਈ ਸੀ, ਇਹ ਤੇ ਕੰਪਲੀਟਲੀ ਉਹਨਾਂ ਪ੍ਰਿੰਸੀਪਲਸ ਦੇ ਅਗੇਂਸਟ ਨੇ। ਸਾਡਾ ਮੰਨਣਾ ਹੈ ਅਰਬਨ ਨੈਕਸਲਸ ਨੇ, ਇਹਨਾਂ ਤੋਂ ਕੋਈ ਚੀਜ਼ ਵੀ ਅਸੰਭਵ ਨਹੀਂ ਹੈ। ਪੁਲਿਸ ਜੋ ਕੁਝ ਕਰ ਰਹੀ ਹੈ ਇੱਥੇ, ਬਿਲਕੁਲ ਇਹਨਾਂ ਦਾ ਗੱਲ, ਪ੍ਰਧਾਨ ਜੀ ਦੀ ਗੱਲ ਸਹੀ ਹੈ ਕਿ ਡਾਕਟਰ ਸਾਹਿਬ ਦਾ ਜਿਹੜੀ ਉੱਥੇ ਜਗ੍ਹਾ ਜਗ੍ਹਾ ਬਣੀ ਹੈ ਟਾਊਨ ਹਾਲ ਦੇ ਬਾਹਰ, ਉਹਨੂੰ ਸੁਰੱਖਿਆ ਤੇ ਇਹਨਾਂ ਕੀ ਦੇਣੀ ਸੀ? ਇਹ ਤੇ ਸਾਡੇ ਕਾਉਂਸਲਰਸ ਤੇ ਰਾਤ ਸਾਰੀ ਲੱਭਦੇ ਰਹੇ ਨੇ। ਅਸੀਂ ਵੀ ਇੱਕ ਆਪਣੇ ਕਾਉਂਸਲਰ ਦੇ ਵਾਰਡ ਦੇ ਵਿੱਚ ਗਏ ਆ ਈਸਟ ਹਲਕੇ ਦੇ ਵਿੱਚ, ਤਕਰੀਬਨ ਸਾਢੇ ਦਸ ਗਿਆਰਾਂ ਵਜੇ ਉੱਥੇ ਪੁਲਿਸ ਵਾਲੇ ਆਏ ਸੀ ਉਹਨੂੰ ਅਰੈਸਟ ਕਰਨ ਵਾਸਤੇ। ਬੈਠੇ ਨੇ ਸਾਡੇ ਸਾਥੀ ਇੱਥੇ ਇੱਥੇ ਬੈਠੇ ਨੇ।
ਸਭ
ਦੂਸਰੀ ਗੱਲ, ਸਾਬਾ ਜੀ ਉਹਨਾਂ ਦਾ ਨਾਂ ਹੈ। ਤੇ ਜਿਹੜੀ ਸਾਰਿਆਂ ਨੂੰ ਇੰਪੋਰਟੈਂਟ ਗੱਲ ਕੀਤੀ ਅੱਜ ਪ੍ਰਧਾਨ ਜੀ ਨੇ ਕਿ ਜੋ ਇਹਨਾਂ ਨੇ ਫਗਵਾੜੇ ਵਿੱਚ ਕੀਤਾ, ਸਾਨੂੰ ਖਦਸ਼ਾ ਹੀ, ਭਾਵੇਂ ਅਮਨ ਅਰੋੜਾ ਇੱਥੇ ਹੈ, ਭਾਵੇਂ ਇਹਨਾਂ ਦੇ ਹੋਰ ਵੀ ਮੰਤਰੀ ਇੱਥੇ ਫਿਰਦੇ ਨੇ, ਇਹਨਾਂ ਨੇ ਅੱਜ ਵੀ ਇਹ ਡਰਾਮਾ ਇਹੀ ਰਚਾਣਾ। ਬੰਦੇ ਇਹਨਾਂ ਕੋਲ ਹੈ ਨਹੀਂ ਨੇ। ਪੱਚੀ ਪੱਚੀ ਲੱਖ ਰੁਪਇਆ ਕਾਉਂਸਲਰਸ ਦੀ ਕੀਮਤ ਇਹਨਾਂ ਲਾਈ ਹੈ, ਪੱਚੀ ਪੱਚੀ ਲੱਖ ਰੁਪਇਆ। ਅੰਨਾ ਹਜ਼ਾਰੇ ਦੀ ਮੂਵਮੈਂਟ ਚੋਂ ਨਿਕਲੀ। ਅੱਜ ਤੁਸੀਂ ਮੈਨੂੰ ਦੱਸੋ ਇਹਨਾਂ ਦੀ ਪਛਾਣ ਕੀ ਹੈ ਜੀ? ਪੁਲਿਸ ਇਸ ਕੰਮ ਨੂੰ ਲਗਾ ਦਿੱਤੀ ਹੈ। ਤੋ ਅਸੀਂ ਬਕਾਇਦਾ ਤੌਰ ਇਹਨਾਂ ਸਾਰੇ ਅਫੀਸ਼ੀਅਲਸ ਨੂੰ ਤੇ ਆਪ ਦੀ ਸਰਕਾਰ ਨੂੰ ਇਹ ਗੱਲ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅੱਜ ਜੇ ਤੁਸੀਂ ਇਲੈਕਸ਼ਨ ਰੱਖ ਹੀ ਲਈ ਹੈ, ਇਹਨੂੰ ਇਮਾਨਦਾਰੀ ਨਾਲ ਇਲੈਕਸ਼ਨ ਹੋ ਲੈਣ ਦਿਓ। ਗੁਰੂ ਦੀ ਨਗਰੀ ਹੈ, ਘੱਟ ਤੋਂ ਘੱਟ ਗੁਰੂ ਦੀ ਨਗਰੀ ਨੂੰ ਤਾਂ ਬਖਸ਼ ਦਿਓ।
ਤੇ ਦੂਜੀ, ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਅਪੀਲ ਕਰਾਂਗੇ, ਜਿਹੜਾ ਦਾਰਾ ਸ਼ਿਕੋਹ ਨੂੰ ਤੁਸੀਂ ਲਾਲ ਕਿਲੇ ਵਿੱਚ ਕੈਦ ਕਰਕੇ ਰੱਖਿਆ ਪੰਦਰਾਂ ਕੁ ਦਿਨਾਂ ਦਾ, ਇਹਨੂੰ ਵਾਪਸ ਘੱਲੋ। ਇੱਥੇ ਆ ਕੇ ਕੋਈ ਪੰਜਾਬ ਨੂੰ ਸਾਂਭੇ, ਇਹਨੂੰ ਵਾਪਸ ਘੱਲੋ ਇੱਥੇ ਜੀ। ਇੱਥੇ ਇੱਕ ਹੋਰ ਬਹੁਤ ਵੱਡਾ ਇਨਸੀਡੈਂਟ ਪਿਛਲੇ ਦੋ ਦਿਨ ਦਾ, ਔਜਲਾ ਸਾਹਿਬ, ਚੱਲ ਰਿਹਾ, ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਨੋਟਿਸ ਦੇ ਵਿੱਚ ਲੈ ਕੇ ਆਣਾ ਚਾਹੁੰਦਾ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ, ਪ੍ਰਧਾਨ ਜੀ, ਸ਼ਨੀਚਰਵਾਰ ਨੂੰ ਤੇ ਐਤਵਾਰ ਨੂੰ ਸਾਡੇ ਚੰਦ ਇੰਪੋਰਟੈਂਟ ਗੁਰਦੁਆਰਾ ਸਾਹਿਬ ਜਿਹੜੇ ਅਮਰੀਕਾ ਦੇ ਵਿੱਚ ਨੇ, ਉਹਨਾਂ ਨੂੰ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਬਕਾਇਦਾ ਤੌਰ ਜਾ ਕੇ ਰੇਡ ਕੀਤਾ ਨਿਊਯਾਰਕ ਦੇ ਵਿੱਚ ਤੇ ਨਿਊ ਜਰਸੀ ਦੇ ਵਿੱਚ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀਆਂ ਇਹ ਏਜੰਸੀ ਸਾਰੇ ਗੁਰਦੁਆਰਾ ਸਾਹਿਬ ਜਾਣਗੀਆਂ ਇਲੀਗਲ ਇਮੀਗ੍ਰੈਂਟਸ ਨੂੰ ਬਾਹਰ ਕੱਢਣ ਵਾਸਤੇ। ਠੀਕ ਹੈ, ਕਾਨੂੰਨ ਉੱਥੋਂ ਦਾ ਅਮਰੀਕਾ ਦਾ ਵੱਖਰਾ ਹੈ, ਬਟ ਇਹਦੀ ਅਸੀਂ ਨਿਖੇਧੀ ਕਰਨੇ ਆ ਜਿਹੜੇ ਸਾਡੀ ਰਿਲੀਜੀਅਸ ਪਲੇਸਿਸ ਦੇ ਉੱਤੇ ਇਹਨਾਂ ਦੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਜਾਂਦੀਆਂ। ਤਕਰੀਬਨ ਇੱਕ ਹਜ਼ਾਰ ਪੰਜਾਬੀ ਉੱਥੋਂ ਇਹਨਾਂ ਰਾਉਂਡ ਅਪ ਕੀਤਾ ਇਸ ਕੰਮ ਤੋਂ। ਇਹ ਸਮੁੱਚੀ ਕਾਂਗਰਸ ਜਿਹੜੀ ਹੈ ਤੇ ਸਮੁੱਚਾ ਪੰਜਾਬੀ ਜਗਤ ਜਿਹੜਾ, ਟਰੰਪ ਸਾਹਿਬ ਭਾਵੇਂ ਕਿਸੇ ਦੀ ਨਾ ਹੀ ਮੰਨਣ, ਬਟ ਅਸੀਂ ਅਪੀਲ ਜ਼ਰੂਰ ਉਹਨਾਂ ਨੂੰ ਕਰਨੇ ਆ ਕਿ ਇਹਦੀ ਸੈਂਕਟਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੌਰ ਤਰੀਕੇ ਨੇ ਰਿਲੀਜੀਅਸ ਪਲੇਸਿਸ ਦੇ ਵਿੱਚ ਜੇ ਤੁਸੀਂ ਕੋਈ ਅੰਦਰ ਵੀ ਜਾਣਾ ਤੇ there are ways and means, ਤੁਸੀਂ ਉਹਨਾਂ ਦੀ ਮੈਨੇਜਮੈਂਟ ਦੇ ਨਾਲ, ਜਿਹੜੀ ਉੱਥੋਂ ਦੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ, ਉਹਦੇ ਨਾਲ ਗੱਲ ਕਰੋ ਤੇ ਉਸ ਤੋਂ ਬਾਅਦ ਕਿਸੇ ਕਿਸਮ ਦੀ ਕਾਰਵਾਈ ਕਰੋ। ਸੋ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਟਰੰਪ ਨੇ ਜੋ ਕੁਝ ਕੀਤਾ, ਉਹਦੀ ਐਡਮਿਨਿਸਟ੍ਰੇਸ਼ਨ ਨੇ ਕੀਤਾ, ਅਸੀਂ ਉਹਦੀ ਵੀ ਨਿਖੇਧੀ ਕਰਨਾ ਚਾਹਾਂਗੇ। ਹੁਣ ਤੁਸੀਂ ਆਪਣਾ ਕੋਈ ਸਵਾਲ।
ਬਾਜਵਾ ਸਾਹਿਬ, ਕੱਲ ਤੁਸੀਂ ਜਦੋਂ ਗਏ ਤਾਂ ਉਸ ਤੋਂ ਬਾਅਦ ਸਰਕਾਰ ਐਕਟਿਵ ਹੋ ਗਈ ਹੈ। ਰਾਤੀ ਮੰਤਰੀ ਕੁਲਦੀਪ ਧਾਲੀਵਾਲ ਬਾਰਾਂ ਵਜੇ ਪਹੁੰਚਦੇ ਨੇ ਤੇ ਅੱਜ ਵੀ ਸਾਰਾ ਤੰਤਰ ਉੱਥੇ ਪਹੁੰਚ ਚੁੱਕਾ। ਉਹ ਕਹਿੰਦੇ ਜੀ ਸਥਿਤੀ ਅੰਡਰ ਕੰਟਰੋਲ ਹੈ।
ਦੇਖੋ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਜੋ ਪ੍ਰਧਾਨ ਜੀ ਨੇ ਗੱਲ ਕਹੀ ਹੈ ਕਿ ਉਹ ਜਿਹੜਾ ਸਟੈਚੂ ਹੈ ਸੀ, ਕਿਉਂਕਿ ਜੇ ਕਿਸੇ ਹੋਰ ਕੋਈ ਕਮਜ਼ੋਰ ਚੀਜ਼ ਦਾ ਬਣਿਆ ਹੁੰਦਾ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ। ਈਵਨ ਜਿਹੜੀ ਕਨਸਟੀਟਿਊਸ਼ਨ ਉੱਥੇ ਤੁਸੀਂ ਵੇਖਿਆ ਥੱਲੇ ਬਣੀ ਹੈ, ਉਹਨੂੰ ਅੱਗ ਲਾਈ ਗਈ। ਪਹਿਲੇ ਪੈਟਰੋਲ ਸੁੱਟਿਆ ਗਿਆ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਹਥੌੜੇ ਮਾਰ ਕੇ ਤੋੜਿਆ ਵੀ ਗਿਆ, ਉੱਤੇ ਵੀ ਗਏ ਨੇ ਸ਼ਰੇਆਮ। ਉਹ ਆਦਮੀ ਤਕਰੀਬਨ ਅੱਧਾ ਘੰਟਾ ਉਹਨੇ ਹਰ ਪੁਰਜ਼ੋਰ ਕੋਸ਼ਿਸ਼ ਕੀਤੀ। ਤੋ ਇਸ ਚੀਜ਼ ਨੂੰ ਜਿੰਨਾ ਚਿਰ ਸਿਟਿੰਗ ਹਾਈ ਕੋਰਟ ਦੇ ਕੋਈ ਜੱਜ ਜਿਹੜੇ ਨੇ ਟਾਈਮ ਬਾਉਂਡ ਇਹ ਸਾਰੀ ਚੀਜ਼ ਦੀ ਤਹਿਕੀਕਾਤ ਨਹੀਂ ਕਰਦੇ, ਉਨੀ ਦੇਰ ਵਾਸਤੇ ਅਸੀਂ ਸਿੱਧੇ ਤੌਰ ਇਸ ਨਲਾਇਕ ਮੁੱਖ ਮੰਤਰੀ ਨੂੰ ਤੇ ਇਸ ਨਲਾਇਕ ਪੁਲਿਸ ਦੇ ਪ੍ਰਬੰਧ ਨੂੰ ਸਿੱਧੇ ਤੌਰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਹਾਂ ਜੋ ਕੁਝ ਹੋ ਰਿਹਾ।
ਬਾਜਵਾ ਸਾਹਿਬ, ਸੈਸ਼ਨ ਪ੍ਰੋਗਰਾਮ ਕੀ ਹੈ ਜੀ ਤੁਹਾਡਾ ਅਗਲਾ?
ਬਾਜਵਾ ਸਾਹਿਬ, ਤੁਸੀਂ ਅਹ, ਕਿਹਾ ਜੀ ਫਗਵਾੜੇ ਤੋਂ ਵੀ ਸ਼ਿਫਟ ਕਰਨੇ ਪਏ ਤੁਹਾਨੂੰ ਕੌਂਸਲਰ, ਐਮਐਲਏ ਸ਼ਿਫਟ ਕਰਦੇ ਤੇ ਸੁਣੇ ਸੀ ਵੀ ਹਿਮਾਚਲ ਲੈ ਗਏ। ਵੀ ਕਾਹਦਾ ਲੋਕਤੰਤਰ ਹੈ? ਕੌਂਸਲਰ ਤੋਂ ਥੱਲੇ ਤੇ ਇਲੈਕਸ਼ਨ ਹੀ ਕੋਈ ਨਹੀਂ ਹੁੰਦੀ।
ਕਾਉਂਸਲਰ ਹੀ ਹੈ ਨਾ ਜੀ ਸਭ ਤੋਂ ਥੱਲੇ ਇਲੈਕਸ਼ਨ, ਜੇ
ਦੇਖੋ ਜੀ
ਇਹੋ ਤਾਂ ਰੌਲਾ ਅਸੀਂ ਪਾਉਂਦੇ ਹਾਂ, ਇਹੋ ਤਾਂ ਰੌਲਾ ਅਸੀਂ ਪਾਉਂਦੇ ਹਾਂ।
ਉੱਥੇ ਵੀ ਇਹ ਕੰਮ ਹੋਣ ਲੱਗਿਆ ਤੇ ਕਾਹਦਾ ਲੋਕਤੰਤਰ ਹੈ ਜੀ ਇਹ?
ਦੇਖੋ ਜੀ, ਗੱਲ ਇਹ ਹੈ, ਇਸ ਤਰ੍ਹਾਂ ਦੀ ਜਦੋਂ ਪ੍ਰੈਕਟਿਸ ਹੋਣ ਲੱਗ ਪਏ, ਇਹ ਪ੍ਰੈਕਟਿਸ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ। ਇੱਕ ਜੈਨ ਸਾਹਿਬ ਸਾਡੇ ਐਮਐਲਏ ਹੁੰਦੇ ਸੀ ਮੌਜੂਦਾ ਮੋਗੇ ਤੋਂ, ਉਹ ਹੁਣ ਅੱਜ ਨਹੀਂ, ਅੱਜ ਕੱਲ੍ਹ ਨਹੀਂ ਰਹੇ। ਉਹਨਾਂ ਨੂੰ, ਜੋਗਿੰਦਰ ਜੈਨ ਜੀ, ਉਹਨਾਂ ਨੂੰ ਸਾਡੀ ਪਾਰਟੀ ਦੇ ਐਮਐਲਏ ਸੀ, ਲੈ ਗਏ ਸਨ। ਫਿਰ ਉੱਥੇ ਬਾਈ ਇਲੈਕਸ਼ਨ ਹੋਇਆ ਔਰ ਇਹ ਉਦੋਂ ਵੀ ਕਾਂਗਰਸ ਦੇ ਲੋਕ ਇਹ ਕਹਿੰਦੇ ਸੀ ਵੀ ਇਹ ਪ੍ਰੈਕਟਿਸ ਜਿਹੜੀ ਹੈ ਬੜੀ ਮਾੜੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਦਿਨ ਮਹਿੰਗੀ ਪੈਣੀ ਹੈ। ਫਿਰ ਲਗਾਤਾਰ ਹੋਰ ਦੋ ਤਿੰਨ ਗਏ, ਫਿਰ ਬਾਈ ਇਲੈਕਸ਼ਨ ਹੋਇਆ। ਇਹ ਪ੍ਰੈਕਟਿਸ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਨੇ ਸ਼ੁਰੂ ਕਰ ਲਈ। ਔਰ ਬਿਲਕੁਲ ਤੁਸੀਂ ਠੀਕ ਕਿਹਾ, ਪਹਿਲਾਂ ਐਮਐਲਏ ਐਮਪੀਸ ਤੇ ਹੁੰਦੀ ਸੀ, ਜਿਵੇਂ ਰਿੰਕੂ ਜੀ ਸਾਡੇ, ਸੁਸ਼ੀਲ ਰਿੰਕੂ ਜੀ ਚਲੇ ਗਏ ਉੱਥੋਂ ਜਾ ਕੇ ਫਿਰ ਉਧਰੋਂ ਲੜ ਲਏ। ਜਦੋਂ ਫਿਰ ਇਹੋ ਜਿਹੀਆਂ ਪ੍ਰੈਕਟਿਸ ਹੋਣ ਲੱਗ ਪਏ, ਉਹਨਾਂ ਪਾਰਟੀਆਂ ਦਾ ਜਿਹੜਾ ਅੰਜਾਮ ਹੈ ਜਿਹੜਾ ਉਹ ਅਖੀਰ ਤੇ, ਹੁਣ ਤੁਸੀਂ ਦੇਖ ਲਓ, ਸ਼੍ਰੋਮਣੀ ਗੱਲ ਅਕਾਲੀ ਦਲ ਹਾਸ਼ੀਏ ਤੇ ਹੋ ਗਿਆ। ਤੁਸੀਂ ਲੋਕਾਂ ਨੇ ਮੈਂਡੇਟ ਦਿੱਤਾ ਇੱਕ ਕਾਉਂਸਲਰ ਨੂੰ ਕਿ ਇਹ ਕਾਂਗਰਸ ਦੀ ਟਿਕਟ ਤੇ ਹੈ, ਬੀਜੇਪੀ ਤੇ ਹੈ, ਝਾੜੂ ਤੇ ਹੈ। ਅਗਰ ਤੁਸੀਂ ਇਸ ਤਰ੍ਹਾਂ ਦਾ ਕੰਮ ਕਰੋਗੇ, ਹਾਰਸ ਟ੍ਰੇਡਿੰਗ, ਕਿਸੇ ਨੂੰ ਲੈ ਕੇ ਜਾਓਗੇ ਲਾਲਚ ਦੇ ਕੇ, ਉਹਦੀ ਗਰਦਨ ਦਬਾ ਕੇ, ਤਾਂ ਤੁਹਾਡਾ ਜਿਹੜਾ ਬਦਲਾਵ ਦਾ ਗੱਲ ਸੀਗੀ, ਅੱਜ ਲੋਕਾਂ ਨੂੰ ਇਹ ਸੱਤ ਸੀਟਾਂ ਜਿਹੜੀ ਕਾਂਗਰਸ ਪਾਰਟੀ ਜਿੱਤੀ ਹੈ ਨਾ ਜਨਾਬ, ਬਦਲਾਵ ਤੇ ਬਾਨਵੇਂ ਸੀਟਾਂ ਝਾੜੂ ਜਿੱਤਿਆ ਸੀਗਾ, ਬਾਨਵੇਂ, ਬਦਲਾਵ ਦੇ ਨਾਰੇ ਤੇ ਕਿ ਸ਼ਾਇਦ ਇਹ ਕੋਈ ਨਵੀਂ ਕਿਸਮ ਦੀ ਪਾਰਟੀ ਹੈ, ਸ਼ਾਇਦ ਕੋਈ ਇਨਕਲਾਬ ਜਾਂ ਬਦਲਾਵ ਆਏਗਾ। ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਂਦੇ ਹੈ, ਭਗਤ ਸਿੰਘ ਦੀ ਗੱਲ ਕਰਦੇ ਹੈ। ਸੋ ਕਾਉਂਸਲਰ ਸਾਹਿਬਾਨ ਇਸ ਛੋਟੇ ਪੱਧਰ ਤੱਕ ਆ ਗਈ ਕਿ ਪੁਲਿਸ ਕਮਿਸ਼ਨਰ, ਐਸਪੀਜ਼, ਮੰਤਰੀ ਇਸ ਗੱਲ 'ਚ ਇਨਵੋਲਵਡ ਹੋ ਗਏ ਵੀ ਜਾਂ ਪਰਚਾ ਜਾਂ ਆ ਜਾ, ਤੇ ਕਾਉਂਸਲਰਸ ਨੂੰ ਸਾਨੂੰ ਲੈ ਕੇ ਜਾਣਾ ਪਿਆ ਹਿਮਾਚਲ। ਇਹੀ ਤਾਂ ਅਸੀਂ ਰੋਣਾ ਰੋ ਰਹੇ ਹਾਂ। ਹੁਣ ਪ੍ਰੋਬਲਮ ਕੀ ਹੈ? ਉੱਥੇ ਡਿਲੇ ਕਰਾਈ ਹੈ ਜਿਹੜੀ ਚੋਣ ਕਿ ਕਾਉਂਸਲਰ ਸਾਹਿਬਾਨਾਂ ਨੂੰ ਕਿੰਨੇ ਕੁ ਦਿਨ ਇਹ ਸਾਂਭਣਗੇ। ਅਲਟੀਮੇਟਲੀ ਘਰਾਂ 'ਚੋਂ ਡਰ ਲੱਗਦਾ, ਜਿਵੇਂ ਸਾਬਾ ਜੀ ਦੇ ਘਰੇ ਰੇਡ ਹੋ ਗਿਆ, ਵੀ ਕੋਈ ਨਾ ਕੋਈ ਦਬਾਅ ਪਾਈਏ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਰੱਖਣਾ ਪੈਂਦਾ, ਬਾਹਰ ਲੈ ਕੇ ਜਾਣਾ ਪੈਂਦਾ, ਸਰਕਾਰ ਹੈ। ਸੋ ਮੇਰੀ ਬੇਨਤੀ ਹੈ ਕਿ ਜੋ ਪ੍ਰੈਕਟਿਸ ਬੀਜੇਪੀ ਕਰਦੀ ਰਹੀ ਹੈ ਜਾਂ ਹੋਰ ਪਾਰਟੀਆਂ, ਉਹੀ ਪ੍ਰੈਕਟਿਸ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦਾ ਤੰਤਰ ਉਹੀ ਪ੍ਰੈਕਟਿਸ ਇੱਥੇ ਕਰ ਰਿਹਾ। ਸੋ ਇਹ ਗੱਲਾਂ ਚੰਗੀਆਂ ਨਹੀਂ ਹੈ। ਮੈਂਡੇਟ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਦਿੱਤਾ ਹੈ ਜਿਹੜਾ ਕਾਉਂਸਲਰ ਜਿੱਤਿਆ, ਗੱਲ ਜਾਣ ਆਉਣ ਦੀ ਨਹੀਂ ਹੈ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਜ਼ੋਰ ਅਜਮਾਇਸ਼ੀ ਜਿਹੜੀ ਹੈ ਇਹ ਨਹੀਂ ਕਰਨੀ ਚਾਹੀਦੀ।
ਇਹ ਆਪ ਹੀ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਸੀ ਤੇ ਹੁਣ ਆਪਰੇਸ਼ਨ ਲੋਟਸ ਇਹਨਾਂ ਨੇ ਚਲਾਤਾ ਜੀ।
ਹਾਂ, ਆਪਰੇਸ਼ਨ ਲੋਟਸ ਮੈਂ ਵੀ ਮੈਂ ਵੀ ਲੋਟਸ 'ਚ ਕਹਿਣ ਲੱਗਾ।
ਸੋ ਉਹ ਮੈਂ ਤਾਂ ਕਹਿ ਰਿਹਾ ਕਿ ਇਹ ਇੱਥੇ ਨਹੀਂ, ਇਹ ਤਾਂ ਰੋਜ਼ ਕਹਿੰਦੇ ਦਿੱਲੀ ਦੇ ਵਿੱਚ ਸਾਡਾ ਜਿਹੜਾ ਐਮਐਲਏ ਲੈ ਗਈ ਧੱਕੇ ਨਾਲ, ਇਹਦੇ ਤੇ ਪਰਚਾ ਦਰਜ ਕਰਕੇ ਲੈ ਗਏ। ਇਹ ਰੋਜ਼ ਬੀਜੇਪੀ ਤੇ ਇਲਜ਼ਾਮ ਲਾਉਂਦੇ, ਇਹ ਰੋਜ਼ ਏਜੰਸੀਜ਼ ਤੇ ਇਲਜ਼ਾਮ ਲਾਉਂਦੇ, ਉਹੀ ਏਜੰਸੀਜ਼ ਜਿਹੜੀਆਂ ਉਹ ਇੱਥੇ ਕੰਮ ਕਰਦੀਆਂ। ਸੋ ਮੇਰੇ ਕਹਿਣ ਦਾ ਮਤਲਬ ਸੱਤਾ ਸਰਕਾਰ ਦਾ ਦੁਰਉਪਯੋਗ ਮੁਕੰਮਲ ਤੌਰ ਤੇ ਸਹੀ ਮਾਇਨੇ, ਮੈਂ ਤੁਹਾਨੂੰ ਅੱਜ ਗੱਲ ਦੱਸਾਂ, ਇੰਨਾ ਕਿਸੇ ਕਾਂਗਰਸੀਆਂ ਨੂੰ ਰਾਜ ਕੀਤਾ ਕਾਂਗਰਸੀਆਂ ਨੇ ਪੂਰਾ ਪੰਜਾਬ ਦੇ ਵਿੱਚ, ਕਦੇ ਅਕਾਲੀਆਂ ਨੇ ਕੀਤਾ, ਦੋਨਾਂ ਪਾਰਟੀਆਂ ਨੂੰ ਨਹੀਂ ਇਹੋ ਜਿਹੇ ਜਿਹੜੇ ਨੁਕਸੇ ਆਉਂਦੇ ਸੀ। ਇਸ ਹੱਦ ਤੱਕ ਕਦੇ ਦੋਨੋਂ ਪਾਰਟੀਆਂ ਨਹੀਂ ਗਿਰੀਆਂ ਹੋਣੀਆਂ ਵੀ ਕੌਂਸਲਰ। ਇਹ ਪਹਿਲੀ ਵਾਰੀ ਹੋਇਆ ਕਿ ਇਸ ਤਰ੍ਹਾਂ ਇਹ ਨਵੇਂ ਨੁਕਸੇ ਲੈ ਕੇ ਬਦਲਾਵ ਦੀ ਪਾਰਟੀ ਜਿਹੜੀ ਆਈ ਹੈ।
ਅਮਨ ਅਰੋੜਾ ਜੀ ਹੁਣ ਦੁੱਧ ਦੇ ਨਾਲ
ਸੁਕਮਾਰ
ਅੱਛਾ ਸਰ, ਉਹ ਕਹਿ ਰਹੇ ਨੇ ਕਿ ਸਾਡੇ ਕੋਲ ਅਸੀਂ ਆਮ ਲੋਕ ਆ।
ਨਵਾ ਰਹੇ ਨੇ ਮੂਰਤੀ ਨੂੰ, ਦੁੱਧ ਦੇ ਨਾਲ ਮੂਰਤੀ ਨਵਾ ਰਹੇ ਨੇ, ਉਹਦੇ ਤੇ ਇਹਨਾਂ ਦੀ ਸਟੈਚੂ ਨੂੰ ਨਵਾ ਰਹੇ ਨੇ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਆਪਣੇ ਕੋਈ ਕਰ ਰਹੇ ਨੇ?
ਸਰ ਸਰ ਮੇਰੀ ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਘਟਨਾਕ੍ਰਮ ਤੋਂ ਬਾਅਦ, ਕਿਸੇ ਦੀ ਬੇਇੱਜ਼ਤੀ ਇੱਜ਼ਤ ਰੋਲਣ ਤੋਂ ਬਾਅਦ ਹੈਂਡ ਗ੍ਰਨੇਡ ਕਿਸੇ ਦੇ ਘਰ 'ਚ ਡਿੱਗ ਪੈਂਦਾ ਜੀ, ਫਿਰ ਪੁਲਿਸ ਚਲੀ ਜਾਂਦੀ ਹੈ, ਅਸੀਂ ਮੁਕੰਮਲ ਕੰਟਰੋਲ ਕਰ ਰਹੇ ਹਾਂ।
ਉਹਦੇ ਉਹਦੇ ਅਸੀਂ ਕਰਕੇ ਆਏ ਸਾਡੇ ਨੇ
ਥਾਣੇ ਦੇ ਵਿੱਚ ਕੋਈ ਘਟਨਾਕ੍ਰਮ ਹੈਂਡ ਗ੍ਰਨੇਡ ਸਿੱਟ ਦਿੰਦੇ ਹੋ ਤਾਂ ਫਿਰ ਤੁਸੀਂ ਉੱਥੇ ਕਹਿ ਦਿੰਦੇ ਹੋ ਕਿ ਹੁਣ ਸਥਿਤੀ ਕਾਬੂ 'ਚ ਹੈ। ਅੱਜ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਦੁੱਧ ਦੇ ਧੋਣ ਦੇ ਨਾਲ, ਵੈਸੇ ਤਾਂ ਕੋਈ ਕਰਦਾ ਹੈ ਕਾਂਗਰਸੀ, ਔਜਲਾ ਸਾਹਿਬ ਤਾਂ ਸੁਬਾਹ ਕਰਾ ਕੇ ਕਰਕੇ ਆਏ ਆ, ਪਰ ਹੁਣ ਉਹਨਾਂ ਨੇ ਸੋਚਿਆ ਹੋਣਾ ਕਮ ਸੇ ਕਮ ਇਹਦੇ ਨਾਲ ਤੁਸੀਂ ਸਰਕਾਰ ਚੋਂ ਤੁਸੀਂ ਜ਼ਿੰਮੇਦਾਰ ਹੋ, ਤੁਸੀਂ ਜ਼ਿੰਮੇਵਾਰੀ ਲਓ ਘਟਨਾਕ੍ਰਮ ਦੀ।
ਕਰਕੇ ਆਏ ਅਸੀਂ, ਸਭ ਤੋਂ ਪਹਿਲੋਂ ਕਰਕੇ ਆਏ।
ਬਾਜਵਾ ਸਾਹਿਬ ਨੇ ਠੀਕ ਕਿਹਾ, ਪੌੜੀ ਕਿਹਨੇ ਲਾਈ, ਫਿਰ ਪੌੜੀ ਲੱਗੀ ਕਿਉਂ ਰਹੀ, ਸ਼ਾਮ ਤੱਕ ਪੌੜੀ ਲੱਗੀ ਰਹੀ। ਇਹ ਪੌੜੀ ਲੱਗਣੀ, ਬੰਦਾ ਉੱਤੇ ਚੜ੍ਹਨਾ, ਹਥੌੜੀਆਂ ਲੈ ਕੇ ਮਾਰੀ ਜਾਂਦਾ ਹੈ ਬਾਬਾ ਸਾਹਿਬ ਦੀ ਸਟੈਚੂ ਤੇ, ਇਹ ਸਾਰੀ ਜ਼ਿੰਮੇਵਾਰੀ ਲੈਣੀ ਪਏਗੀ
ਇੱਕ ਮਿੰਟ
ਮੈਂ ਉੱਥੇ ਸਰ
ਸਰਕਾਰ।
ਮੇਰੀ ਗੱਲ ਸੁਣੋ, ਇੱਕ ਮਿੰਟ।
ਦਸ ਮਿੰਟ ਬਾਅਦ ਪਹੁੰਚ ਗਿਆ ਸੀ ਉੱਥੇ, ਦਸ ਮਿੰਟ ਬਾਅਦ ਮੈਂ ਉੱਥੇ ਮੌਕੇ ਤੇ ਸੀ, ਉੱਥੇ ਕੋਈ ਪੁਲਿਸ ਵਾਲਾ ਵੀ ਨਹੀਂ ਪਹੁੰਚਿਆ, ਇੱਥੇ ਕੋਈ ਅਧਿਕਾਰੀ ਨਹੀਂ
ਉਹ ਬਾਜਵਾ ਸਾਹਿਬ ਨੇ ਕਿਹਾ,
ਅਸੀਂ ਰਾਤ ਤੱਕ ਨਹੀਂ ਗਿਆ ਕੋਈ।
ਪਹੁੰਚਿਆ ਕੋਈ।
ਮੈਂ ਤੇ ਇੱਕੋ ਗੱਲ ਕਹਿਣਾ ਚਾਹੂੰਗਾ ਅਰੋੜਾ ਸਾਹਿਬ ਨੂੰ, ਜੇ ਦੁੱਧ ਨਾਲ ਨਹਾਉਣਾ ਹੀ ਹੈ ਤੇ ਕੇਜਰੀਵਾਲ ਨੂੰ ਨਹਾਉਣ ਦੀ ਲੋੜ ਹੈ। ਜਿਹੜਾ ਸਾਰਾ ਟੱਬਰ ਸਾਲ-ਸਾਲ ਤਿਹਾਰ ਜੇਲ੍ਹ 'ਚ ਰਹਿ ਕੇ ਆਏ ਨੇ, ਦੁੱਧ ਨਾਲ ਨਹਾਉਣ ਦੀ ਤੇ ਉਹਨਾਂ ਨੂੰ ਲੋੜ ਹੈ।
ਇਹਨਾਂ ਨੂੰ ਇਹ ਲਵਾ ਲਿਆ ਸਮਰੱਥ ਆ।
ਤੋ ਇਸ ਗੱਲ ਕਾਰਨ ਸਮੁੱਚਾ ਪੰਜਾਬ ਜਿਹੜਾ ਹੈ, ਆ ਲੈਣ ਦੋ ਵਕਤ ਆਏਗਾ ਤੇ ਫੇਰ ਅਮਨ ਅਰੋੜੇ ਨੂੰ ਤੇ ਮਾਨ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਨਹਾਇਆ ਜਾਏ।
ਬਾਬਾ ਸਾਹਿਬ, ਤੁਸੀਂ ਪੱਚੀ ਪੱਚੀ ਲੱਖ ਦੀ ਗੱਲ ਕੀਤੀ, ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ ਸੀ, ਕਹਿੰਦੇ ਅਸੀਂ ਤਾਂ ਪੰਜੀ ਲੱਖ ਕਦੀ ਵੇਖਿਆ ਨਹੀਂ।
ਉਹ ਕਹਿੰਦੇ ਅਸੀਂ ਇੰਨੇ ਪੈਸੇ ਨਹੀਂ ਕਦੀ ਦੇਖੇ ਜ਼ਿੰਦਗੀ 'ਚ।
ਚਲੋ ਇਹ ਕੀ ਟਮਾਟਰ ਹੀ ਵੇਖਦਾ ਰਿਹਾ? ਨਹੀਂ ਤੇ ਹੋਰ ਕੀ ਵੇਖਦਾ ਰਿਹਾ, ਇਹ ਦੱਸੇ ਨਾ।
ਇਹ ਸੇਵਾਦਾਰਾਂ ਨੂੰ ਲੱਭਦਾ ਰਹਿੰਦਾ।
ਬਾਜਵਾ ਸਾਹਿਬ, ਡਾਕਟਰ ਬੀ ਆਰ ਅੰਬੇਦਕਰ ਦੇ ਮਾਮਲੇ 'ਚ ਐਕਸ਼ਨ ਪ੍ਰੋਗਰਾਮ ਕੀ ਅਗਲਾ ਹੋਏਗਾ ਕਾਂਗਰਸ ਦਾ?
ਉਹ ਕਹਿੰਦੇ ਜੀ ਇੰਨੇ ਪੈਸੇ ਇੰਨੇ ਪੈਸੇ।
ਛੋਟੇ ਵੀਰ, ਐਕਸ਼ਨ ਮੇਰੀ ਸੁਣ ਲਓ, ਬੇਨਤੀ ਇਹ ਹੈ ਕਿ ਸਾਡਾ ਕੰਮ ਤੇ ਹੈ ਇਹ ਲੋਕਾਂ ਨੂੰ ਜਾਗਰੂਕ ਕਰਨਾ, ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ, ਕਿ ਅਸੀਂ ਕਿੰਨਾ ਲੋਕਾਂ ਦੇ ਹੱਥ ਦੇ ਵਿੱਚ ਤਾਕਤ ਦੇ ਦਿੱਤੀ। ਇਹ ਚੀਜ਼ ਸਾਰਿਆਂ ਨਾਲੋਂ ਵੱਡੀ ਤੇ ਇਹ ਹੈ। ਤੋ ਇਸੇ ਗੱਲ ਅਸੀਂ ਅਮਨ ਅਰੋੜਾ ਜੀ ਨੂੰ ਕਿਹਾ ਕਿ ਅਮਨ ਜੀ, ਪਹਿਲੇ ਤੇ ਆਪਣਾ ਜਿਹੜਾ ਤੁਹਾਡਾ ਆਪਣੀ ਪਾਰਟੀ ਦਾ ਬੌਸ ਹੈ, ਇਹਨੂੰ ਦੁੱਧ ਨਾ ਧਵਾਉਣ ਦੀ ਲੋੜ ਹੈ, ਸਿਸੋਦੀਏ ਨੂੰ ਧਵਾਉਣ ਦੀ ਲੋੜ ਹੈ, ਉਹ ਜਿਹੜਾ ਇੱਕ ਨਾਇਰ ਹੈ ਉਹਨੂੰ ਧਵਾਉਣ ਦੀ ਲੋੜ ਹੈ, ਜਿਹੜਾ ਉਹ ਇੱਕ ਹੋਰ ਪਤਾ ਨਹੀਂ ਉਹ ਕੀ ਸੀ, ਇੱਕ ਜੈਨ ਸਾਹਿਬ ਨੇ, ਇਹ ਸਾਰਿਆਂ ਨੂੰ ਦੁੱਧ ਨਾਲ ਨਹਾਉਣ ਦੀ ਤੇ ਇਹਨਾਂ ਨੂੰ ਲੋੜ ਹੈ।
ਬਾਬਾ ਸਾਹਿਬ, ਇੱਕ ਹਟ ਕੇ ਸਵਾਲ ਹੈ, ਨੀਤੀ ਆਯੋਗ ਦੀ ਰਿਪੋਰਟ ਆਂਦੀ ਹੈ ਇੱਕ ਅਠਾਰਾਂ, ਉਹ ਮਾਈਕ ਇੱਧਰ ਲੈ ਲਓ
ਮੈਂ ਇੱਕ ਗੱਲ ਬੋਲਣਾ ਇੱਕ ਗੱਲ ਬੋਲਣਾ ਚਾਹਾਂਗਾ, ਇੱਕ ਭਾਜੀ, ਇੱਕ ਮਿੰਟ। ਬਾਜਵਾ ਸਾਹਿਬ ਦੁੱਧ ਲੈਣ ਘਰ ਮੇਰੇ ਵਾਸਤੇ ਰਾਤੀ ਇਸੇ ਕਰਕੇ ਗਏ ਸੀ ਕਿ ਮੇਰੇ ਘਰੋਂ ਦੁੱਧ ਲੈ ਆਉਣ ਤੇ ਇਹ ਬ- ਬਾਬਾ ਸਾਹਿਬ ਦੀ ਸਟੈਚੂ ਨੂੰ ਨਵਾਉਣ, ਦੁੱਧ
ਲੱਭਿਆ ਨਹੀਂ ਨਾ ਪਰ ਉਥੋਂ।
ਤੁਸੀਂ ਤੁਸੀਂ ਉਹਦੀ ਹਾਲਤ ਵੇਖਿਓ ਜਾ ਕੇ, ਇਹਨਾਂ ਨੂੰ ਤੇ ਅੱਜ ਜਾਗ ਆਈ ਆ,
ਲੱਭਾ ਨਹੀਂ ਉਹਨਾਂ ਨੂੰ।
Thank you ਜੀ।
ਸਾਰੇ ਬੁਰੇ ਹਾਲ ਨੇ।
ਨਹੀਂ, ਇੱਕ ਇੱਕ ਨੀਤੀ ਆਯੋਗ ਦੀ ਬਾਬਾ ਸਾਹਿਬ ਰਿਪੋਰਟ ਆਂਦੀ ਏ, ਅਠਾਰਾਂ ਜ਼ਿਲ੍ਹਿਆਂ ਦੀ ਰਿਪੋਰਟ ਕਿਹਾ ਤੇ ਉਹਨਾਂ ਨੇ ਪੰਜਾਬ ਨੂੰ ਸਭ ਤੋਂ ਥੱਲੇ ਰੱਖਿਆ, ਜਦਕਿ ਇਹ
ਇਹ ਤੁਸੀਂ ਗੱਲ ਹੀ ਨਹੀਂ ਕਰਦੇ ਤੁਸੀਂ ਗੱਲ ਹੀ ਨਹੀਂ ਕਰਦੇ ਲੋਅਰ
ਅਠਾਰਾਂ ਸਟੇਟਾਂ
ਸਰਕਾਰ ਆਈ ਸੀ ਵੀ ਅਸੀਂ ਪੰਜਾਬ ਦਾ ਖਜ਼ਾਨਾ ਜਿਹੜਾ ਉਹਨੂੰ ਵਧਾਵਾਂਗੇ ਤੇ ਕਰਜ਼ਾ ਘਟਾਵਾਂਗੇ।
ਪੰਜਾਬ ਲੈਵਲ ਤੇ ਆਇਆ, ਹੈ।
ਉਹ ਪਰ ਅੱਜ ਨਹੀਂ ਨਾ, ਉਹ ਪਿੱਛੋਂ ਨਹੀਂ ਸੀ।
ਇਹ ਇਹ ਅਠਾਰਾਂ ਸਟੇਟਸ ਦੀ ਹੈ, ਸਟੇਟਸ ਦੀ ਆਈ ਹੈ।
ਅਠਾਰਾਂ ਸਟੇਟ ਦੀ ਹਾਂਜੀ।
ਤੇ ਤੁਸੀਂ ਸਮਝਦੇ ਕੀ ਹੋ ਕਿ ਭਗਵੰਤ ਦੇ ਹੁੰਦਿਆਂ ਹੋਰ ਕੀ ਹੋਣਾ ਸੀ? ਇਹ ਨੀਤੀ ਆਯੋਗ ਦੀ ਕੋਈ ਮੀਟਿੰਗ ਹੀ ਕਦੀ ਇਹਨੇ ਅਟੈਂਡ ਨਹੀਂ ਕੀਤੀ। ਨੀਤੀ ਆਯੋਗ ਦੀ ਮੀਟਿੰਗ ਮੋਸਟ ਇੰਪੋਰਟੈਂਟ ਹੈ, ਕਿਉਂਕਿ ਉਹਦੇ ਵਿੱਚ ਪ੍ਰਾਈਮ ਮਿਨਿਸਟਰ ਹੁੰਦਾ, ਉਹਦੇ ਵਿੱਚ ਫਾਈਨੈਂਸ ਮਿਨਿਸਟਰ ਹੁੰਦਾ, ਉਹਦੇ ਵਿੱਚ ਰਿਜ਼ਰਵ ਬੈਂਕ ਦਾ ਗਵਰਨਰ ਹੁੰਦਾ। ਜਿਹੜੀ ਵੀ ਸਟੇਟ ਦੇ ਤੇ ਨੈਸ਼ਨਲ ਗਵਰਨਮੈਂਟ ਦੇ ਵਿੱਚ ਕੋਈ ਫਾਈਨੈਂਸ਼ੀਅਲ ਮੁੱਦੇ ਨੇ, ਉਹ ਤੁਸੀਂ ਉੱਥੇ ਚੁੱਕਣੇ ਹੁੰਦੇ ਨੇ। ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ, ਸਾਡੀ ਜੀਐਸਟੀ ਦੀ ਗੱਲ ਸੀ, ਕੋਈ ਵੀ ਕਦੀ ਇਹ ਮੀਟਿੰਗ ਅਟੈਂਡ ਕਰਨੀ ਗਿਆ? ਸਾਡਾ ਇਹੀ ਹਾਲ ਹੋਣਾ ਸੀ।
ਉਹ ਵੈਸੇ ਵੀ ਜੀ ਛਿਆਨਵੇਂ ਹਜ਼ਾਰ ਕਰੋੜ ਰੁਪਇਆ ਕਰਜ਼ਾ ਚੜਾਤਾ ਜਿਸ ਸਰਕਾਰ ਨੇ, ਪੰਜਾਬ ਦਾ ਕੀ ਹਾਲ ਹੋਏਗਾ ਉਹ ਆਉਣ ਵਾਲਾ ਸਮਾਂ ਤੁਹਾਡੇ ਨਾਲ ਬੈਠ ਕੇ ਵਾਰਤਾਲਾਪ ਕਰਾਂਗੇ। ਆ ਹੁਣੇ ਸੋਨੀ ਸਾਹਿਬ ਨੇ ਜਿਹੜਾ ਹਾਈ ਕੋਰਟ 'ਚ ਅਸੀਂ ਪਟੀਸ਼ਨ ਪਾਈ ਵੀ ਸੀ, ਉਹਦਾ ਆਰਡਰ ਆ ਗਏ ਨੇ ਜੱਜ ਸਾਹਿਬਾਨ ਦੇ। ਉਹਨਾਂ ਨੇ ਕਿਹਾ ਕਿ ਅੱਜ ਹੀ ਚੋਣ ਕਰਾਈ ਜਾਵੇ ਔਰ ਹਰੇਕ ਜਿਹੜਾ ਚੁਣਿਆ ਹੋਇਆ ਸਾਡਾ ਕੌਂਸਲਰ ਹੈ, ਉਹਦੀ ਹਿਫਾਜ਼ਤ ਦੀ ਜ਼ਿੰਮੇਵਾਰੀ ਉੱਥੋਂ ਦੇ ਪੁਲਿਸ ਦੀ ਹੋਏਗੀ, ਯਾਨੀ ਕਿ ਡੀਸੀਪੀ ਕਮਿਸ਼ਨਰ ਦੀ ਹੋਏਗੀ, ਕਿਸੇ ਪ੍ਰਕਾਰ ਦੀ ਕੋਈ ਇਸ ਔਰ ਵੀਡੀਓਗ੍ਰਾਫੀ ਜਿਹੜੀ ਹੈ ਉਹ ਅੰਦਰ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਇਹ ਤਮਾਮ ਚੀਜ਼ਾਂ, ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਹੈ ਜੀ ਕਿਸ ਪ੍ਰਕਾਰ ਦਾ ਇਹਨਾਂ ਦਾ ਹੈਗਾ। ਇਹ ਸਾਡੀ ਕਾਪੀ ਦੇ ਦਾਂਗੇ, ਲੰਮਾ ਹੋਏਗਾ।
ਔਜਲਾ ਸਾਹਿਬ, ਤੁਸੀਂ ਸਾਰੇ ਜਾਣੇ ਮਿਲਣ ਜਾਂਦੇ ਹੋ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਸਾਡੇ ਕੌਂਸਲਰਾਂ ਨੂੰ ਤੰਗ ਕੀਤਾ ਜਾ ਰਿਹਾ, ਉਹਦੇ ਬਾਵਜੂਦ ਕੱਲ ਸਾਬਾ ਜੀ ਦੇ ਘਰੇ ਜਾ ਕੇ ਟੀਮ ਜਾਂਦੀ ਏ, ਡਿੰਪਾ ਜੀ ਵੀ ਉੱਥੇ ਗਏ ਸਨ, ਤੇ ਕੀ ਹਜੇ ਵੀ ਜਿਹੜੇ ਤੁਹਾਡੇ ਕੌਂਸਲਰ ਨੂੰ ਤੁਹਾਨੂੰ ਕਹਿਣਾ ਪੈ ਗਿਆ ਵੀ ਘਰੋਂ ਇੱਧਰ ਉੱਧਰ ਰਹੋ, ਸਾਡੇ ਕੋਲ ਜੋ ਰਿਪੋਰਟ ਹੈ, ਤੇ ਹਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੁਝ ਕੌਂਸਲਰਾਂ ਨੂੰ ਹਜੇ ਤੱਕ ਵੀ ਧਮਕਾਇਆ ਜਾ ਰਿਹਾ?
ਬਿਲਕੁਲ, ਅਸੀਂ ਸਾਰੇ ਆ ਸਾਰੀ ਇੰਨੀ ਐਕਸਰਸਾਈਜ਼ ਕਰਨ ਦੀ ਕੀ ਲੋੜ ਹੈ? ਸਾਰੇ ਕੰਮ ਛੱਡ ਕੇ ਬੈਠੇ ਨੇ, ਸਾਡੀ ਇਲੈਕਸ਼ਨ ਚੱਲ ਰਹੀ ਹੈ। ਕਿਉਂ ਆਏ ਨੇ ਪ੍ਰਧਾਨ ਜੀ, ਕਿਉਂ ਆਏ ਐਲਓਪੀ? ਇਸੇ ਕਰਕੇ ਬੈਠੇ ਆ ਕਿ ਜੋ ਫਗਵਾੜੇ ਹੋਇਆ ਇੱਥੇ ਵੀ ਹੋਣ ਦੇ ਬਹੁਤ ਚਾਂਸ ਹੈ। ਔਰ ਅਸੀਂ ਪੂਰਨ ਤੌਰ ਤੇ ਅਸੀਂ ਆਪਣੀ ਲੀਡਰਸ਼ਿਪ 'ਚ ਵਿਸ਼ਵਾਸ ਰੱਖਦੇ ਹਾਂ, ਸਾਡੇ ਕੌਂਸਲਰ ਤੇ ਵਿਸ਼ਵਾਸ ਹੈ, ਪਰ ਜਿਹੜੀ ਇਹ ਹਰਕਤ ਕਰਨਾ ਚਾਹੁੰਦੇ ਅਸੀਂ ਉਹ ਇੱਕ ਕੀਮ ਇੱਕ ਇੰਚ ਵੀ ਨਹੀਂ ਹੋਣ ਦੇਣੀ। ਨਾ ਅਸੀਂ ਕੌਂਸਲਰ ਇਹਨਾਂ ਨੂੰ ਜਾਣ ਦਈਏ ਤੇ ਨਾ ਅਸੀਂ ਪੁਲਿਸ ਨੂੰ ਕਿਸੇ ਕੀਮਤ ਤੇ ਕੰਮ ਕਰਨ ਦਈਏ।
ਜੋ ਔਰ ਜੋ ਇਹਨਾਂ ਨਾਲ ਕਿੰਨਾ ਰੋਏ ਕਰਲਾਈ ਸੀ ਚੰਡੀਗੜ੍ਹ ਦੀ ਜਦੋਂ ਮੇਅਰ ਦੀ ਚੋਣ ਸੀਗੀ, ਉਸੇ ਪ੍ਰਕਾਰ ਦਾ ਸੇਮ ਰਵੱਈਆ ਜੋ ਬੀਜੇਪੀ ਨੇ ਉਹਨਾਂ ਨਾਲ ਕੀਤਾ ਉੱਥੇ, ਫਿਰ ਹਾਈ ਕੋਰਟ ਨੇ ਆਰਡਰ ਕੀਤੇ, ਫਿਰ ਵੋਟਾਂ ਗਿਣੀਆਂ ਗਈਆਂ। ਇਹ ਸਾਰੀਆਂ ਸੰਭਵ ਕੋਸ਼ਿਸ਼ਾਂ, ਉਹੀ ਸੇਮ ਪ੍ਰੈਕਟਿਸ ਇਹ ਸਾਡੇ ਨਾਲ ਕਰਨਾ ਚਾਹੁੰਦੇ ਆ।
ਉੱਥੇ ਕਾਂਗਰਸ ਨਾਲ ਹੈ ਜੀ ਇਹਨਾਂ ਦੇ ਚੰਡੀਗੜ੍ਹ ਦਾ।
ਕਾਂਗਰਸ ਕਿੰਨੀ ਕੁ ਤਿਆਰ ਹੈ ਇਹਦੇ ਵਾਸਤੇ ਜੀ?
ਮੇਰੇ ਕਹਿਣ ਦਾ ਮਤਲਬ ਇਹ ਹੈ, ਪ੍ਰੈਕਟਿਸ ਕਾਂਗਰਸ ਕਿਸੇ ਮਾੜੇ ਕਰਮ ਦੇ ਕਿਸੇ ਦੇ ਨਾਲ ਨਹੀਂ ਹੈ। ਤੁਹਾਨੂੰ ਦੱਸਿਆ ਕਿ ਅਸੀਂ ਪਹਿਲਾਂ ਵੀ ਕਹਿੰਦੇ ਸੀ ਬਿਲਕੁਲ ਪੰਜਾਬ ਦੀ ਕਾਂਗਰਸ, ਉਦੋਂ ਵੀ ਸਾਨੂੰ ਪੱਤਰਕਾਰ ਸਾਥੀ ਕਹਿੰਦੇ ਤੁਸੀਂ ਰਲੇ ਹੋ ਇਹਨਾਂ ਨਾਲ ਚੋਣ ਲੜੋਗੇ, ਅਸੀਂ ਕਿਹਾ ਬਿਲਕੁਲ ਨਹੀਂ। ਬਾਜਵਾ ਸਾਹਿਬ ਪਹਿਲੇ ਦਿਨੋਂ ਤੇ ਅਸੀਂ ਇਹ ਕਿਹਾ ਸੀ ਕਿ ਬਿਲਕੁਲ ਇਹਨਾਂ ਨਾਲ ਸਾਡਾ ਕੋਈ ਕਿਸੇ ਪ੍ਰਕਾਰ ਦਾ ਕੋਈ ਸਮਝੌਤਾ ਨਹੀਂ।